ਕਈ ਗੱਡੀਆਂ ਅਜਿਹੀਆਂ ਵੇਖਣ ਨੂੰ ਮਿਲਦੀਆਂ ਜਿਹੜੀਆਂ ਹੂਟਰ ਮਾਰਦੀਆਂ, ਪਰ ਹੁਣ ਉਹਨਾਂ ਗੱਡੀਆਂ ਤੇ ਲਗਾਮ ਕੱਸਣ ਦੇ ਲਈ ਟ੍ਰੈਫਿਕ ਪੁਲਿਸ ਨੇ ਇੱਕ ਨੰਬਰ ਜਾਰੀ ਕੀਤਾ ਔਰ ਤੁਸੀਂ ਖੁਦ ਉਸ ਗੱਡੀ ਦੀ ਫੋਟੋ ਖਿੱਚੋ ਜਾਂ ਵੀਡੀਓ ਬਣਾਓ ਜਿਹੜੀ ਹੂਟਰ ਮਾਰਦੀ ਨਜ਼ਰ ਆਏਗੀ, ਰਫ ਡਰਾਈਵਿੰਗ ਕਰਦੀ ਨਜ਼ਰ ਆਏਗੀ, ਔਰ ਉਸ ਵੀਡੀਓ ਤੇ ਫੋਟੋ ਨੂੰ ਬਣਾ ਕੇ ਉਸ ਨੰਬਰ ਤੇ WhatsApp ਕਰ ਸਕਦੇ ਹੋ।
ਜਿਹੜਾ ਇਹ ਹੂਟਰਸ ਵਾਲੀ ਤੁਸੀਂ ਗੱਲ ਕਹੀ ਹੈ, ਪ੍ਰਾਈਵੇਟ ਵਹੀਕਲ ਦੇ ਵਿੱਚ ਹੂਟਰ ਜਿਹੜਾ ਹੈ ਕਿਸੇ ਵੀ ਤਰ੍ਹਾਂ ਦਾ, ਇਹ ਅਲਾਊਡ ਨਹੀਂ ਹੈ।
ਅਕਸਰ ਜਦੋਂ ਲੋਕ ਸੜਕ ਦੇ ਉੱਤੇ ਚੱਲਦੇ ਹੁੰਦੇ ਨੇ, ਕਾਰ ਡਰਾਈਵ ਕਰ ਰਹੇ ਹੁੰਦੇ ਨੇ ਜਾਂ ਸਕੂਟਰ ਤੇ ਆਟੋ ਤੇ ਜਾ ਰਹੇ ਹੁੰਦੇ ਨੇ, ਤਾਂ ਪਿੱਛੋਂ ਕਈ ਗੱਡੀਆਂ ਅਜਿਹੀਆਂ ਵੇਖਣ ਨੂੰ ਮਿਲਦੀਆਂ ਜਿਹੜੀਆਂ ਹੂਟਰ ਮਾਰਦੀਆਂ, ਪਰ ਹੁਣ ਉਹਨਾਂ ਗੱਡੀਆਂ ਤੇ ਲਗਾਮ ਕੱਸਣ ਦੇ ਲਈ ਟ੍ਰੈਫਿਕ ਪੁਲਿਸ ਨੇ ਇੱਕ ਨੰਬਰ ਜਾਰੀ ਕੀਤਾ ਔਰ ਨੰਬਰ ਇਸ ਕਰਕੇ ਜਾਰੀ ਕੀਤਾ, ਤੁਹਾਡੇ ਲਈ ਜਾਰੀ ਕੀਤਾ, ਔਰ ਤੁਸੀਂ ਖੁਦ ਉਸ ਗੱਡੀ ਦੀ ਫੋਟੋ ਖਿੱਚੋ ਜਾਂ ਵੀਡੀਓ ਬਣਾਓ ਜਿਹੜੀ ਹੂਟਰ ਮਾਰਦੀ ਨਜ਼ਰ ਆਏਗੀ, ਰਫ ਡਰਾਈਵਿੰਗ ਕਰਦੀ ਨਜ਼ਰ ਆਏਗੀ, ਔਰ ਉਸ ਵੀਡੀਓ ਤੇ ਫੋਟੋ ਨੂੰ ਬਣਾ ਕੇ ਉਸ ਨੰਬਰ ਤੇ WhatsApp ਕਰ ਸਕਦੇ ਹੋ। ਮੇਰੇ ਨਾਲ ਟ੍ਰੈਫਿਕ ਪੁਲਿਸ ਦੇ ਏਸੀਪੀ ਚਰਨਜੀਵ ਲਾਂਬਾ ਮੇਰੇ ਨਾਲ ਮੌਜੂਦ ਨੇ ਔਰ ਪੂਰੀ ਇਸ ਦੀ ਜਾਣਕਾਰੀ ਦੇਣਗੇ ਕਿ ਕਿਵੇਂ ਤੁਸੀਂ ਫੋਟੋ ਖਿੱਚ ਕੇ ਉਸ ਨੰਬਰ ਤੇ ਸੈਂਡ ਕਰ ਸਕਦੇ ਹੋ ਔਰ ਕਿਹੋ ਜਿਹੀਆਂ ਗੱਡੀਆਂ ਜਿਹੜੀਆਂ ਰਫ ਡਰਾਈਵਿੰਗ ਕਰਦੀਆਂ ਨੇ, ਜਿਹੜੀਆਂ ਹੂਟਰ ਮਾਰਦੀਆਂ ਨੇ, ਪਬਲਿਕ ਨੂੰ ਪਰੇਸ਼ਾਨ ਕਰਦੀਆਂ ਨੇ, ਔਰ ਕਿਸ ਤਰ੍ਹਾਂ ਦੀ ਡਰਾਈਵਿੰਗ ਕਰਨ ਵਾਲੇ ਦੀਆਂ ਤੁਸੀਂ ਫੋਟੋਆਂ ਖਿੱਚ ਸਕਦੇ ਹੋ, ਕਿਵੇਂ ਪਾ ਸਕਦੇ ਹੋ। ਸਰ, ਪਹਿਲੇ ਤਾਂ ਪੀਟੀਸੀ ਦੇ ਵਿੱਚ ਸਵਾਗਤ ਹੈ ਤੁਹਾਡਾ।
ਹਾਂ, thank you ਜੀ, ਧੰਨਵਾਦ।
ਅੱਛਾ, ਕਿਵੇਂ ਦਾ ਤੁਸੀਂ ਉਪਰਾਲਾ ਕੀਤਾ ਔਰ ਵੱਖਰਾ ਉਪਰਾਲਾ ਕੀਤਾ ਮੇਰੇ ਖਿਆਲ ਨਾਲ ਜਿਹੜਾ ਇਹ ਨੰਬਰ ਜਾਰੀ ਕੀਤਾ, ਉਸ ਨੰਬਰ ਦੇ ਬਾਰੇ ਤਾਂ ਅਸੀਂ ਜਾਣਕਾਰੀ ਲਵਾਂਗੇ ਕਿਉਂਕਿ ਜਿੰਨੇ ਵੀ ਦਰਸ਼ਕ ਹੈ ਉਹ ਨੰਬਰ ਵੀ ਜਾਣਨਾ ਚਾਹਣਗੇ ਔਰ ਕਿਵੇਂ ਦੀਆਂ ਗੱਡੀਆਂ ਦੀ ਉਹ ਫੋਟੋਆਂ ਖਿੱਚ ਕੇ ਉਸ ਨੰਬਰ ਤੇ ਪਾਉਣ।
ਸਭ ਤੋਂ ਪਹਿਲਾਂ ਤਾਂ ਮੈਂ PTC News ਦੇ ਸਾਰੇ ਜਿਹੜੇ ਸਰੋਤੇ ਹੈਗੇ ਆ, ਦਰਸ਼ਕ ਹੈ, ਉਹਨਾਂ ਨੂੰ ਇਹ ਚੀਜ਼ ਦਾ ਜਾਣਕਾਰੀ ਦੇਣ 'ਚ ਬੜੀ ਖੁਸ਼ੀ ਮਹਿਸੂਸ ਕਰਦਾ ਕਿ ਜਿਹੜੀ ਲੁਧਿਆਣਾ ਟ੍ਰੈਫਿਕ ਪੁਲਿਸ ਹੈ, ਇਹੋ ਜਿਹੇ ਉਪਰਾਲੇ ਜਿਹੜੇ ਆ ਟ੍ਰੈਫਿਕ ਸੁਧਾਰ ਲਈ ਕਰਦੀ ਰਹਿੰਦੀ ਹੈ।
ਹੂੰ
ਔਰ ਉਸੇ ਦੀ ਲੜੀ ਵਿੱਚ ਕੁਛ ਗੱਲਾਂ ਨੋਟਿਸ 'ਚ ਆ ਰਹੀਆਂ ਸੀਗੀਆਂ ਸਾਡੇ ਕਿ ਸੜ ਅੱਜ ਕੱਲ੍ਹ ਇੱਕ ਹੂਟਰ ਲਗਾਉਣ ਦਾ ਜਿਹੜਾ ਹੈ ਚਲਨ ਬੜਾ ਵੱਧ ਗਿਆ।
ਹੂੰ
ਪ੍ਰਾਈਵੇਟ ਵਹੀਕਲਾਂ ਦੇ ਵਿੱਚ ਲੋਕਾਂ ਵੱਲੋਂ ਹੂਟਰਸ ਲਗਾਏ ਜਾਂਦੇ ਆ, ਜਿਹੜੇ ਕਿ ਕੋਈ ਬਿਮਾਰ ਵਿਅਕਤੀ ਹੈਗਾ, ਕੋਈ ਇਹੋ ਜਿਹਾ ਕੋਈ ਪ੍ਰੈਗਨੈਂਟ ਲੇਡੀ ਹੈ ਜਾਂ ਕੋਈ ਬਜ਼ੁਰਗ ਵਿਅਕਤੀ ਹੈ, ਕੋਈ ਬੱਚਾ ਹੈ, ਉਹਦੀ ਉਹ ਸਹਿਮ ਸਕਦਾ ਉਹ ਔਰ ਕੋਈ ਨਾ ਕੋਈ ਉਹਦੇ 'ਚ ਹਾਦਸਾ ਹੋ ਸਕਦਾ।
ਹੂੰ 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 ਹੂੰ
ਔਰ ਪਿਛਲੇ ਦੋ ਮਹੀਨੇ ਦੌਰਾਨ ਕੁਛ ਸ਼ਿਕਾਇਤਾਂ WhatsApp 'ਤੇ ਮਿਲੀਆਂ ਅਤੇ ਜਿਨ੍ਹਾਂ ਨੂੰ ਅਸੀਂ ਵੈਰੀਫਾਈ ਕਰਕੇ ਉਹਦਾ ਚਲਾਨ ਕੀਤਾ। ਅਤੇ ਫਿਰ ਉਸੀ ਦੌਰਾਨ ਹੀ ਜਿਹੜਾ ਇੱਕ ਟ੍ਰੈਫਿਕ ਕੰਟਰੋਲ ਨੰਬਰ ਹੈ ਸਾਡਾ, ਉਹ ਆਲਰੇਡੀ ਹੀ ਵਰਕਿੰਗ 'ਚ ਹੈ, ਸਿਰਫ ਇਹ ਹੈ ਵੀ ਉਹਦੀ ਜਾਣਕਾਰੀ ਨਹੀਂ ਸੀ।
ਹੂੰ ਹੂੰ
ਔਰ ਮੈਂ ਚਾਹਾਂਗਾ ਕਿ ਤੁਹਾਡੇ ਮਾਧਿਅਮ ਤੋਂ ਉਸ ਨੰਬਰ ਦੀ ਪਹੁੰਚ ਹੈ ਜਿਹੜੀ ਉਹ ਸਾਰਿਆਂ ਤੱਕ ਹੋਏ।
ਹੂੰ
ਔਰ ਅਗਰ ਸਾਨੂੰ ਪਹਿਲੇ ਵੀ ਔਰ ਹੁਣ ਵੀ ਕੋਈ ਸੂਚਨਾ ਅਗਰ ਮਿਲਦੀ ਹੈ ਜਾਂ ਮਿਲਦੀ ਸੀ, ਉਹਦੀ ਪੜਤਾਲ ਕਰਕੇ ਸਾਡੇ ਵੱਲੋਂ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਅੱਛਾ, ਉਸ ਨੰਬਰ ਬਾਰੇ ਤੁਸੀਂ ਜਾਣਕਾਰੀ ਦੇ ਦਿਓ ਔਰ ਮੈਂ ਸਵਾਲ ਇਹ ਕਰਾਂਗਾ ਤੁਹਾਡੇ ਨਾਲ ਕਿ ਸਿਰਫ ਰਫ ਡਰਾਈਵਿੰਗ ਜਾਂ ਹੂਟਰ ਮਾਰਨ ਵਾਲੀਆਂ ਗੱਡੀਆਂ ਕਿ ਬਾਕੀ ਵੀ ਜਿਹੜੀਆਂ ਗੱਡੀਆਂ ਲਗਾਤਾਰ ਸੜਕਾਂ ਤੇ ਤੇਜ਼ ਰਫ਼ਤਾਰ ਨਿਕਲਦੀਆਂ ਨੇ, ਉਹ ਵੀ ਵੀਡੀਓ ਬਣਾ ਕੇ ਪਾ ਸਕਦੇ?
ਦੇਖੀਏ ਜੀ, ਇਹ ਮੈਂ ਮੇਰੀ ਜੋ ਹੈਗੀ ਹੈ ਮੇਰੀ ਇਹਦੇ 'ਚ ਵੈਸੇ ਤਾਂ ਕੋਈ ਵੀ ਅਗਰ ਕੋਈ ਇਹੋ ਜਿਹੀ ਡੇਂਜਰਸ ਚੀਜ਼ ਹੈ, ਕੋਈ ਖਤਰਨਾਕ ਚੀਜ਼ ਹੈ ਜਾਂ ਕੋਈ ਲਾਅ ਐਂਡ ਆਰਡਰ the violation ਹੈ, ਉਹਦੀ ਸੂਚਨਾ ਦੇਣਾ ਹਰੇਕ ਨਾਗਰਿਕ ਦਾ ਫਰਜ਼ ਹੈ। ਲੇਕਿਨ ਜਦੋਂ ਟਰੈਫਿਕ 'ਤੇ ਗੱਲ ਆਉਂਦੀ ਹੈ ਤਾਂ ਮੇਰੀ ਇੱਕ ਗੁਜ਼ਾਰਿਸ਼ ਹੋਏਗੀ, ਜਿਹੜੇ ਗੰਭੀਰ ਕਿਸਮ ਦੇ ਵਾਇਲੇਸ਼ਨ ਹੈ, ਅਗਰ ਉਹਨਾਂ ਦੀ ਸੂਚਨਾ ਦਿੱਤੀ ਜਾਏ ਤਾਂ ਉਹਨਾਂ 'ਤੇ ਐਕਟ ਕਰਨਾ ਸਾਡੇ ਲਈ ਸੌਖਾ। ਜਿਵੇਂ ਕੋਈ ਡੇਂਜਰਸ ਡਰਾਈਵਿੰਗ ਹੈ, ਕੋਈ ਰੈੱਡ ਲਾਈਟ ਜੰਪ ਹੈ ਜਾਂ ਕੋਈ ਬਲੈਕ ਫਿਲਮ ਦੇ ਸ਼ੀਸ਼ੇ ਹੈ, ਸਸਪੈਕਟਡ ਨੰਬਰ ਪਲੇਟ ਹੈ, ਸਸਪੈਕਟਡ ਵਹੀਕਲਸ ਹੈਗੇ ਹੈ, ਅਗਰ ਇਹੋ ਜਿਹੀ ਕੋਈ ਗੰਭੀਰ ਕਿਸਮ ਦੀ ਵਾਇਲੇਸ਼ਨ ਹੈ, ਉਹਦੀ ਅਗਰ ਸੂਚਨਾ ਦੇਣਗੇ ਵਿਦ ਫੋਟੋਗ੍ਰਾਫਸ ਤਾਂ ਮੈਂ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਉਹਨੂੰ ਵੈਰੀਫਾਈ ਕਰਕੇ ਉਹਦਾ ਐਕਸ਼ਨ ਲਵਾਂਗੇ। ਔਰ ਇੱਕ ਹੋਰ ਜਿਹੜਾ ਮੈਂ ਖਦਸ਼ਾ ਸਾਫ਼ ਕਰਨਾ ਚਾਹਾਂਗਾ ਕਿ ਜਿਹੜਾ ਵੀ ਸਾਡਾ ਸੂਚਨਾ ਦੇਣ ਵਾਲਾ ਹੋਏਗਾ, ਉਹਦਾ ਜਿਹੜੀ ਹੈ ਆਇਡੈਂਟੀਟੀ ਅਸੀਂ ਡਿਸਕਲੋਜ਼ ਨਹੀਂ ਕਰਾਂਗੇ।
ਸੋ ਉਹਦੀ ਆਇਡੈਂਟੀਟੀ ਜਿਹੜੀ ਉਹ ਉਹ ਡਿਸਕਲੋਜ਼ ਨਹੀਂ ਕੀਤੀ ਜਾਏਗੀ, ਗੁਪਤ ਰੱਖੀ ਜਾਏਗੀ। ਔਰ ਉਹ ਨੰਬਰ ਕੀ ਹੈਗਾ, ਏਸੀਪੀ ਸਾਹਿਬ ਦੱਸਣਗੇ। ਨੰਬਰ ਥੋੜਾ ਬਰੀਫ ਕਰ ਦਿਓ।
ਇਹ ਨੰਬਰ ਐਕਚੁਅਲੀ ਸਾਡਾ ਟਰੈਫਿਕ ਕੰਟਰੋਲ ਨੰਬਰ ਹੈ, ਜਿਹੜਾ ਚੌਵੀ ਆਵਰਸ ਵਰਕਿੰਗ ਹੈ। ਜਦੋਂ ਵੀ ਕੋਈ ਟਰੈਫਿਕ ਦੀ ਕਿਸੇ ਕਿਸਮ ਦੀ ਸਮੱਸਿਆ ਆਉਂਦੀ ਹੈ ਤਾਂ ਅਠੱਤਰ ਤਿੰਨ ਸੌ ਸੱਤਰ ਔਰ ਅਠਾਰਾਂ ਨੌ ਸੌ ਬੱਤੀ। ਮੈਂ ਦੁਬਾਰਾ ਰਿਪੀਟ ਕਰ ਦਾਂਗਾ, seven eight three seven zero one eight nine three two
ਅਠੱਤਰ ਨੌਂ ਤਿੰਨ ਦੋ, ਅਠੱਤਰ ਤਿੰਨ ਸੱਤਰ ਅਠਾਰਾਂ ਨੌ ਸੌ ਬੱਤੀ।
ਬੱਤੀ।
ਸੋ ਇਹ ਨੰਬਰ ਹੈ ਔਰ ਮੈਂ ਇੱਕ ਵਾਰੀ ਫੇਰ ਇਸ ਨੰਬਰ ਨੂੰ ਦੁਹਰਾ ਦੇਵਾਂ, ਸੱਤ ਅੱਠ ਤਿੰਨ ਸੱਤ ਜ਼ੀਰੋ ਇੱਕ ਅੱਠ ਨੌਂ ਤਿੰਨ ਤਿੰਨ ਦੋ।
ਜੀ ਜੀ ਬਿਲਕੁਲ।
ਸੋ ਇਹ ਇਸ ਨੰਬਰ ਤੇ ਤੁਸੀਂ ਕੋਈ ਵੀ ਫੋਟੋ ਖਿੱਚ ਕੇ, ਰਸਤੇ ਦੇ ਵਿੱਚ ਤੁਹਾਨੂੰ ਕੋਈ ਗੱਡੀ ਦਿਖਦੀ ਹੈ, ਬੜੀ ਰਫ ਡਰਾਈਵਿੰਗ, ਤੁਹਾਨੂੰ ਓਵਰਟੇਕ ਕਰਕੇ ਜਾਂਦੀ ਹੈ, ਉਸ ਦੇ ਪਿੱਛੇ ਨੰਬਰ ਨਹੀਂ ਹੈਗਾ, ਉਹ ਵੀ ਫੋਟੋ ਖਿੱਚ ਸਕਦੇ ਹੋ। ਔਰ ਨਾਲ ਹੀ ਜਿਹੜਾ ਹੂਟਰ ਮਾਰਦਾ, ਬਾਰ-ਬਾਰ ਹੂਟਰ ਮਾਰਦੇ ਮਾਰਦੇ ਨਹੀਂ ਹੈ, ਕਈ ਗੱਡੀਆਂ ਦੇ ਵਿੱਚ ਹੂਟਰ ਲੱਗੇ ਹੁੰਦੇ ਨੇ, ਅਸੀਂ ਬੜੇ ਪਰੇਸ਼ਾਨ ਹੁੰਦੇ ਹਾਂ ਪਿੱਛੋਂ ਜਦੋਂ ਗੱਡੀ ਨਿਕਲਦੀ ਹੈ, ਉਸ ਗੱਡੀ ਦੀ ਤੁਸੀਂ ਫੋਟੋ ਖਿੱਚ ਕੇ, ਵੀਡੀਓ ਬਣਾ ਕੇ, ਕੁਛ ਵੀ ਉਸ ਨੂੰ ਆਪਣੇ ਕੈਮ ਮੋਬਾਈਲ ਦੇ ਕੈਮਰੇ ਵਿੱਚ ਕੈਦ ਕਰਕੇ ਉਸ ਨੂੰ ਟ੍ਰੈਫਿਕ ਪੁਲਿਸ ਦੇ ਇਸ ਨੰਬਰ ਤੇ ਸੈਂਡ ਕਰ ਸਕਦੇ ਹੋ। ਹੋਰ ਤੁਹਾਡੇ ਵੱਲੋਂ ਕੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕਦਾ ਕਿਸ ਤਰ੍ਹਾਂ ਦੇ ਨਾਲ ਟ੍ਰੈਫਿਕ ਦੀ ਪਾਲਣਾ ਕਰਨ?
ਦੇਖੀਏ, ਜਿਹੜਾ ਇਹ ਹੂਟਰਸ ਵਾਲੀ ਤੁਸੀਂ ਗੱਲ ਕਹੀ ਹੈ, ਪ੍ਰਾਈਵੇਟ ਵਹੀਕਲ ਦੇ ਵਿੱਚ ਹੂਟਰ ਜਿਹੜਾ ਹੈ ਕਿਸੇ ਵੀ ਤਰ੍ਹਾਂ ਦਾ ਇਹ ਅਲਾਊਡ ਨਹੀਂ ਹੈ। ਲੇਕਿਨ ਜਿਹੜਾ ਈਵਨ ਐਮਰਜੈਂਸੀ ਵਹੀਕਲਸ ਦੇ ਵਿੱਚ ਵੀ ਹੂਟਰ ਹੁੰਦਾ, ਉਹਦੀ ਵੀ ਜਿਹੜੀ ਹੈ ਬੜਾ ਹੀ ਜਸਟੀਫਾਏਬਲ ਯੂਜ਼ ਜਿਹੜਾ ਕੀਤਾ ਜਾਣਾ ਬਣਦਾ ਕਿ whenever someone is going to attend some emergency, ਜਦੋਂ ਅਸੀਂ ਕੋਈ ਐਮਰਜੈਂਸੀ ਜਾਂ ਕੋਈ ਐਸ ਓ ਐਸ ਕਾਲ ਜਾਂ ਐਸ ਓ ਐਸ ਡਿਊਟੀ ਅਟੈਂਡ ਕਰਨ ਜਾ ਰਹੇ ਹਾਂ, ਇਸ ਦੀ ਵਰਤੋਂ ਸਿਰਫ ਉਸ ਸਮੇਂ ਹੀ ਹੋਣੀ ਬਣਦੀ ਹੈ। ਲੇਕਿਨ ਜੋ ਦੇਖਣ ਵਿੱਚ ਆ ਰਿਹਾ ਕਿ ਪ੍ਰਾਈਵੇਟ ਵਹੀਕਲ 'ਚ ਲਗਾਏ ਜਾ ਰਹੇ ਆ, ਜਿਹੜੇ ਕਿ ਉਨ ਇੱਕ ਬੁਲਟ ਪਟਾਕੇ ਵਾਲੇ ਮੁਹਿੰਮ ਚੱਲਦੀ ਸੀ, ਇਹ ਉਸ ਤੋਂ ਵੀ ਇੱਕ ਖਤਰਨਾਕ ਚੀਜ਼ ਹੈ ਜਿਹਦੇ ਨਾਲ ਬਹੁਤ ਸਹਿਮ ਦਾ ਮਾਹੌਲ ਪੈਦਾ ਹੁੰਦਾ ਔਰ ਟਰੈਫਿਕ ਬੜਾ ਡਿਸਟਰਬ ਹੁੰਦਾ।
ਸੋ ਕਾਲੀਆਂ ਫਿਲਮਾਂ ਦੀ ਤੁਸੀਂ ਗੱਲ ਕੀਤੀ, ਉਹ ਵੀ ਇਹ ਨੰਬਰ ਤੇ ਪਾ ਸਕਦਾ ਕੋਈ?
ਦੇਖੀਏ, ਅਗਰ ਕੋਈ ਸਸਪੈਕਟਡ ਵਹੀਕਲ ਹੈ ਔਰ ਉਹ ਰੈਸ਼ ਡਰਾਈਵਿੰਗ ਕਰ ਰਿਹਾ ਔਰ ਅਗਰ ਕੋਈ ਉਹਦੀ ਇਸ ਤਰ੍ਹਾਂ ਦੀ ਤੁਹਾਨੂੰ ਲੱਗਦੀ ਹੈ ਹਰਕਤ, ਔਰ ਬਹੁਤ ਕਈ ਵਾਰੀ ਜੈਟ ਬਲੈਕ ਸ਼ੀਸ਼ਾ ਹੁੰਦਾ ਔਰ ਕੋਈ ਸਸਪੈਕਟਡ ਵਹੀਕਲ ਹੈ, ਅਗਰ ਸਾਡੇ ਕੋਲ ਸੂਚਨਾ ਆਏਗੀ ਤਾਂ ਅਸੀਂ ਜ਼ਰੂਰ ਕਾਰਵਾਈ ਕਰਾਂਗੇ।
ਸੋ ਲੋਕਾਂ ਦੇ ਹੱਥ, ਜਨਤਾ ਦੇ ਹੱਥ ਇਹ ਫੈਸਲਾ ਦੇ ਦਿੱਤਾ, ਕਿਉਂਕਿ ਇੱਕ ਨੰਬਰ ਜਿਹੜਾ ਟ੍ਰੈਫਿਕ ਪੁਲਿਸ ਨੇ ਜਾਰੀ ਕੀਤਾ, ਉਸ ਨੰਬਰ ਦੇ ਜ਼ਰੀਏ ਤੁਸੀਂ ਉਸ ਨੰਬਰ ਨੂੰ ਇਸਤੇਮਾਲ ਕਰਕੇ ਉਸ ਨੰਬਰ ਦੇ WhatsApp ਦੇ ਉੱਤੇ ਤੁਸੀਂ ਵੀਡੀਓ ਤੇ ਫੋਟੋ ਪਾ ਸਕਦੇ ਹੋ। ਇੱਕ ਵਾਰੀ ਫਿਰ ਮੈਂ ਏਸੀਪੀ ਸਾਹਿਬ ਕੋਲੋਂ ਨੰਬਰ ਜਾਂਦੇ ਜਾਂਦੇ ਉਹ ਨੰਬਰ ਇੱਕ ਵਾਰੀ ਫਿਰ ਦੁਹਰਾ।
ਹਾਂਜੀ, ਇਹ ਸਾਡਾ ਟ੍ਰੈਫਿਕ ਕੰਟਰੋਲ ਦਾ ਨੰਬਰ ਹੈ ਜੀ, seven eight seven three zero, sorry, seven eight three seven zero ਅਠੱਤਰ ਤਿੰਨ ਸੌ ਸੱਤਰ ਅਠਾਰਾਂ ਨੌ ਸੌ ਬੱਤੀ।
seven ਅੱਠ ਤਿੰਨ ਸੱਤ ਅਠੱਤਰ ਤਿੰਨ ਸੱਤਰ ਅਠਾਰਾਂ ਨੌ ਸੌ ਬੱਤੀ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.